ਪੰਜਾਬ ਵਿਜ਼ਨ ਦੋ ਹਜ਼ਾਰ ਸੰਤਾਲੀ ਦੇ ਸਮਾਗਮ 'ਚ ਪਹੁੰਚੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਦੇਸ਼ ਦੇ ਨਾਲ-ਨਾਲ ਵਿਦੇਸ਼ ਵਿੱਚ ਰਹਿਣ ਵਾਲੇ ਪੰਜਾਬੀ ਵੀ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਨੇ। ਜਿਵੇਂ ਦਾ ਖੁਸ਼ਹਾਲ ਪੰਜਾਬ ਪਹਿਲਾਂ ਸੀ, ਸ਼ੁੱਧ ਭੋਜਨ, ਸ਼ੁੱਧ ਹਵਾ, ਸ਼ੁੱਧ ਪਾਣੀ, ਉਸੇ ਤਰ੍ਹਾਂ ਪੰਜਾਬ ਨੂੰ ਮੁੜ ਲੀਹਾਂ ਤੇ ਕਿਵੇਂ ਲੈ ਕੇ ਆਉਣਾ ਹੈ, ਉਸ ਨੂੰ ਲੈ ਕੇ ਹੀ ਚਰਚਾ ਕੀਤੀ ਗਈ ਹੈ। ਪੰਜਾਬ ਦੇ ਮਜ਼ਦੂਰਾਂ, ਕਿਸਾਨਾਂ, ਆੜ੍ਹਤੀਆਂ ਤੇ ਉਦਯੋਗਪਤੀਆਂ ਤੇ ਬੱਚਿਆਂ ਨੂੰ ਕਿਵੇਂ ਪੰਜਾਬ 'ਚ ਉਹ ਵਾਤਾਵਰਣ ਦਿੱਤਾ ਜਾਵੇ ਤਾਂ ਜੋ ਹਰ ਵਰਗ ਸੁੱਖ ਨਾਲ ਰਹਿ ਸਕੇ, ਇਸ ਲਈ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਤਮਾਮ ਪਾਲਿਸੀਆਂ ਤੇ ਏਜੰਡਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਤੋਂ ਇਲਾਵਾ ਸਿਹਤ ਮੰਤਰੀ ਨੇ ਨਸ਼ਿਆਂ ਤੇ ਕਿਹਾ ਕਿ ਨਸ਼ਿਆਂ ਦੇ ਤਿੰਨ ਐਂਟੀਡੋਟ ਹਨ: ਰੁਜ਼ਗਾਰ, ਸਪੋਰਟਸ ਤੇ ਸਿੱਖਿਆ। ਪਾਕਿਸਤਾਨ ਵੱਲੋਂ ਸ਼ਹੀਦ ਭਗਤ ਸਿੰਘ ਨੂੰ ਅੱਤਵਾਦੀ ਦੱਸਣ ਤੇ ਸਿਹਤ ਮੰਤਰੀ ਨੇ ਕਿਹਾ ਕਿ ਅੰਗਰੇਜ਼ ਤਾਂ ਚਲੇ ਗਏ, ਪਰ ਪਾਕਿਸਤਾਨ 'ਚ ਉਹਨਾਂ ਦੇ ਪਿੱਠੂ ਹਾਲੇ ਵੀ ਮੌਜੂਦ ਨੇ।
ਦੇਖੋ, ਜਿੰਨੇ ਵੀ ਪੰਜਾਬੀ ਆ, ਚਾਹੇ ਉਹ ਦੇਸ਼ 'ਚ ਰਹਿੰਦੇ ਆ, ਕਿਸੇ ਹੋਰ ਸੂਬੇ 'ਚ ਰਹਿੰਦੇ ਆ, ਕਿਸੇ ਹੋਰ ਦੇਸ਼ 'ਚ ਰਹਿੰਦੇ ਆ, ਉਹ ਸਾਰੇ ਹੀ ਚਾਹੁੰਦੇ ਆ ਕਿ ਜਿਹੜਾ ਪੰਜਾਬ ਹੈ ਰੰਗਲਾ ਪੰਜਾਬ ਬਣੇ, ਹੱਸਦਾ ਖੇਡਦਾ ਪੰਜਾਬ ਹੋਵੇ। ਉਹਦੇ ਬਾਰੇ ਅਸੀਂ ਸਾਰਾ ਵਿਚਾਰ ਵਟਾਂਦਰਾ ਕੀਤਾ ਜੀ, ਕਿਸ ਤਰ੍ਹਾਂ ਅਸੀਂ ਜਿਹੜਾ ਪੰਜਾਬ ਨੂੰ ਆ ਮੁੜ ਕੇ ਜਿਹੜਾ ਜਿਹੋ ਜਿਹੋ ਜਿਹਾ ਪੰਜਾਬ ਸੋਹਣਾ ਹੁੰਦਾ ਸੀ। ਮੈਂ ਕਹਿਣਾ ਚਾਹੁੰਦਾ ਕਿ ਜੋ ਮੇਰਾ ਬਚਪਨ ਸੀ, ਉਸ ਵੇਲੇ ਦਾ ਜਿਹੜਾ ਪੰਜਾਬ ਸੀ ਉਹ ਹੱਸਦਾ ਖੇਡਦਾ, ਉਹਦੀ ਹਵਾ ਸਾਫ਼, ਉਹਦਾ ਪਾਣੀ ਬਹੁਤ ਨਿਰਮਲ ਸੀ ਔਰ ਜਿਹੜਾ ਖਾਣਾ ਸੀ ਉਹ ਸ਼ੁੱਧ ਸੀ ਔਰ ਲੋਕਾਂ ਦੇ ਵਿੱਚ ਆਪਸ 'ਚ ਬਹੁਤ ਪਿਆਰ ਸੀ, ਜੋ ਕਿ ਸ਼ਾਇਦ ਅਜੇ ਵੀ ਹੈ, ਉਹਦੇ 'ਚ ਕੋਈ ਦਿੱਕਤ ਨਹੀਂ ਹੈ। ਲੋਕਾਂ ਦਾ ਪਿਆਰ ਅਜੇ ਵੀ ਹੈ। ਇਸ ਦੇ ਬਾਵਜੂਦ ਕਿ ਬਹੁਤ ਸਾਰੀਆਂ ਜਿਹੜੀਆਂ ਫੁੱਟ ਪਾਉਣ ਵਾਲੀਆਂ ਤਾਕਤਾਂ ਜਿਹੜੀਆਂ ਕੋਸ਼ਿਸ਼ ਕਰ ਰਹੀਆਂ ਔਰ ਪੰਜਾਬ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਫੁੱਟ ਪਾ ਕੇ ਸਮਾਜਿਕ ਤੌਰ ਤੇ ਔਰ ਜਿਹੜਾ ਨਸ਼ਿਆਂ ਦੇ ਨਾਲ ਜਿਹੜਾ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਜਿਹੜੀ ਪੰਜਾਬੀ ਸਪਿਰਿਟ ਹੈ, that will ਟ੍ਰਾਇੰਫ। ਉਹ ਜਿੱਤਣਗੇ ਜੀ, ਪੰਜਾਬੀ ਜਿੱਤਣਗੇ। ਸੋ ਉਹਦੇ ਬਾਰੇ ਅਸੀਂ ਸਾਰੀ ਗੱਲਬਾਤ ਕੀਤੀ ਆ ਕਿ ਸਾਡਾ ਪੰਜਾਬ ਦਾ ਕਿਹੋ ਜਿਹਾ ਏਜੰਡਾ ਹੋਵੇ, ਕਿਹੋ ਜਿਹੀਆਂ ਆਪਾਂ ਪਾਲਿਸੀਜ਼ ਲੈ ਕੇ ਆਈਏ, ਆਪਾਂ ਕਿਸ ਤਰ੍ਹਾਂ ਜਿਹੜਾ ਹੈਗਾ ਇੱਥੇ ਦੇ ਕਿਸਾਨ ਨੂੰ, ਮਜ਼ਦੂਰ ਨੂੰ, ਆੜ੍ਹਤੀਏ ਨੂੰ, ਬਿਜ਼ਨਸਮੈਨ ਨੂੰ ਔਰ ਉਹਨਾਂ ਨੂੰ ਖੁਸ਼ਹਾਲ ਕਰ ਸਕੀਏ ਔਰ ਸਾਡੇ ਬੱਚਿਆਂ ਨੂੰ ਅਸੀਂ ਜਿਹੜਾ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ, ਇੱਥੇ ਰੁਜ਼ਗਾਰ ਦੇ ਸਕੀਏ। ਇਹ ਸਾਡੀ ਭਗਵੰਤ ਮਾਨ ਗੌਰਮੈਂਟ ਦਾ ਜਿਹੜਾ ਏਜੰਡਾ ਹੈਗਾ, ਉਹਦੇ ਬਾਰੇ ਸਾਰਾ ਅਸੀਂ ਜਿਹੜੇ ਆਪਣੇ ਵਿਚਾਰ ਸਾਂਝੇ ਕੀਤੇ ਆ। ਇਹਦੇ ਵਿੱਚ ਅਸੀਂ ਦੋ ਤਿੰਨ ਚੀਜ਼ਾਂ ਨਵੇਂ, ਜਿਹੜਾ ਮਿਸਿੰਗ ਲਿੰਕ ਸੀਗਾ ਨਾ, ਉਹਦੇ 'ਚ ਇੱਕ ਤਾਂ ਹੈਗਾ ਅਸੀਂ ਜਿਹੜੀ ਡਰੱਗ ਐਡਿਕਸ਼ਨ ਹੈ ਨਾ ਜੀ, ਇਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ ਜੀ। ਇਹ ਬੜੀ ਜਲਦੀ ਜਿਹੜੀ ਪਾਲਿਸੀ ਸਾਡੀ ਲਾਗੂ ਹੋ ਜਾਏਗੀ। ਉਹਦੇ 'ਚ ਜਿਹੜਾ ਵੀ ਡਰੱਗ ਐਡਿਕਟ ਆ, ਜਿਹਦੇ ਕੋਲ ਕੰਜ਼ੰਪਸ਼ਨ ਕੁਆਂਟੀਟੀ ਆ, ਜਿਹੜਾ ਸੇਲ ਨਹੀਂ ਕਰਦਾ, ਉਹ ਜੇਲ੍ਹਾਂ 'ਚ ਨਹੀਂ ਜਾਣੇ ਚਾਹੀਦੇ, ਉਹ ਹਸਪਤਾਲਾਂ 'ਚ ਜਾਣੇ ਚਾਹੀਦੇ ਆ। ਉਹਦੇ ਵਾਸਤੇ ਅਸੀਂ ਉਹਨੂੰ ਆਪਣਾ ਜਿਹੜਾ ਸਟਰਕਚਰ ਹੈ ਉਹਨੂੰ ਸਟਰੈਂਥਨ ਕਰ ਰਹੇ ਹਾਂ। ਔਰ ਜਿਹੜਾ ਤੁਸੀਂ ਸਰਪੰਚਾਂ ਦੀ ਗੱਲ ਕੀਤੀ ਆ, ਕੋਈ ਵੀ ਜਿਹੜੀ ਗੌਰਮੈਂਟ ਦੀ ਸਕੀਮ ਹੈ ਨਾ ਜੀ, ਜਿੰਨੀ ਦੇਰ ਉਹਦੇ 'ਚ ਲੋਕਾਂ ਦੀ ਪਾਰਟੀਸਪੇਸ਼ਨ ਨਹੀਂ ਹੋਏਗੀ, ਉਹ ਫੇਲ ਹੋ ਜਾਏਗੀ। ਜਿਹੜਾ ਤੁਹਾਡਾ ਡੀ ਐਡਿਕਸ਼ਨ ਸੈਂਟਰ ਹੈ ਜਾਂ ਜਿਹੜੇ ਸਾਡੇ ਜਿਹੜੇ ਤੁਹਾਡੇ ਡਰੱਗ ਡਿਸਟ੍ਰੀਬਿਊਸ਼ਨ ਸੈਂਟਰਸ ਹੈਗੇ ਆ, ਜਿਹਨਾਂ ਨੂੰ ਅਸੀਂ ਓਟ ਸੈਂਟਰਸ ਵੀ ਕਹਿੰਦੇ ਆ, ਉੱਥੋਂ ਗੋਲੀਆਂ ਦਿੰਦੇ ਆ ਅਸੀਂ, ਉਹਦੇ 'ਚ ਕਮਿਊਨਿਟੀ ਪਾਰਟੀਸਪੇਸ਼ਨ, ਉਹਨਾਂ ਦੀ ਫੈਮਿਲੀ ਦੀ ਪਾਰਟੀਸਪੇਸ਼ਨ, ਪਲੱਸ ਇਹਨੂੰ ਅਸੀਂ ਜਿਹੜਾ ਨਵਾਂ ਸਾਡਾ ਕਨਸੈਪਟ ਇਹ ਹੈ ਕਿ ਜਿਹੜਾ ਵੀ ਡਰੱਗ ਐਡਿਕਟ ਹੈ ਉਹਨੂੰ ਲਿਆ ਕੇ ਆਪਾਂ ਉਹਨੂੰ ਕੋਈ ਨਾ ਕੋਈ ਕੰਮ ਸਿਖਾਉਣਾ ਉਹਨੂੰ। ਮਤਲਬ ਨਸ਼ਾ ਛਡਾਤਾ, ਉਹ ਫਿਰ ਦੁਬਾਰਾ ਕਰਨ ਲੱਗ ਜਾਂਦਾ ਜਾ ਕੇ, ਕਿਉਂਕਿ ਉਹਦਾ ਸੋਸ਼ਲ ਇਨਵਾਇਰਨਮੈਂਟ ਅਸੀਂ ਚੇਂਜ ਨਹੀਂ ਕਰਦੇ। ਉਹਦੇ ਉਹਨੂੰ ਅਸੀਂ ਕੋਈ ਨਾ ਕੋਈ ਕੰਮ ਸਿਖਾ ਕੇ ਉਹਨੂੰ ਕੰਮ 'ਤੇ ਲਾਉਣਾ ਹੈ। ਜਦੋਂ ਤੁਸੀਂ ਕਿਸੇ ਬੰਦੇ ਨੂੰ ਕੰਮ 'ਤੇ ਲਾ ਦਿਓਗੇ, ਫਿਰ ਉਹ ਦੁਬਾਰਾ ਨਸ਼ੇ ਵੱਲ ਨਹੀਂ ਜਾਏਗਾ। ਔਰ ਇਸੇ ਵਾਸਤੇ ਅਸੀਂ ਜਿਹੜੀ ਹੈਗੀਆਂ ਸਪੋਰਟਸ ਨਰਸਰੀਜ਼ ਔਰ ਜਿਹੜਾ ਐਜੂਕੇਸ਼ਨ ਸਿਸਟਮ ਆ ਸਾਡਾ ਜਿਹੜਾ, ਉਹਦੇ ਨਾਲ ਬੱਚਿਆਂ ਨੂੰ ਜੋੜ ਕੇ ਐਜੂਕੇਸ਼ਨ, ਸਪੋਰਟਸ ਔਰ ਜਿਹੜਾ ਤੁਹਾਡਾ ਇੰਪਲਾਇਮੈਂਟ ਹੈ। ਸੋ ਤਿੰਨ ਐਂਟੀਡੋਟ ਹੈ ਨਸ਼ੇ ਵਾਸਤੇ, ਜੇ ਤਿੰਨੋਂ ਹੀ ਪੰਜਾਬ ਦੇ ਵਿੱਚ ਭਰਪੂਰ ਹੋਣਗੇ ਤਾਂ ਲੋਕ ਨਸ਼ੇ ਤੋਂ ਦੂਰ ਹੋ। ਦੇਖੋ, ਜਦੋਂ ਸ਼ਹੀਦ ਆਜ਼ਮ ਦੀ ਕੁਰਬਾਨੀ ਵੀ ਹੋਈ ਆ, ਜਦੋਂ ਉਹਨਾਂ ਨੂੰ ਫਾਂਸੀ ਵੀ ਦਿੱਤੀ ਗਈ ਆ, ਉਦੋਂ ਵੀ ਕੁਛ ਹਿੰਦੁਸਤਾਨੀ ਸੀ ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਜਾ ਕੇ ਗਵਾਹੀ ਦਿੱਤੀ ਸੀ। ਅੰਗਰੇਜ਼ਾਂ ਅੰਗਰੇਜ਼ ਤਾਂ ਚਲੇ ਗਏ, ਉਹਨਾਂ ਦੇ ਪਿੱਠੂ ਅਜੇ ਵੀ ਹੈਗੇ ਆ, ਪਾਕਿਸਤਾਨ ਦੇ ਵਿੱਚ ਹੈਗੇ ਆ। ਬਹੁਤ ਮਾੜੀ ਗੱਲ ਹੈ, ਬੜੇ ਅਫਸੋਸ ਦੀ ਗੱਲ ਹੈ, ਬਟ ਜਿਹੜੀ ਖੁਸ਼ੀ ਦੀ ਗੱਲ ਹੈ, ਜਿਹੜੀ ਕਿ ਇਗਨੋਰ ਕੀਤੀ ਜਾ ਰਹੀ ਹੈ, ਉਹਨੂੰ ਭਗਤ ਸਿੰਘ ਨੂੰ ਪਿਆਰ ਕਰਨ ਵਾਲੇ ਪਾਕਿਸਤਾਨ ਦੇ ਵਿੱਚ ਵੀ ਬਹੁਤ ਹੈ, ਜਿਹੜੇ ਚਾਹੁੰਦੇ ਆ ਕਿ ਜਿਹੜਾ ਉਹ ਸ਼ਾਦਮਾਨ ਚੌਂਕ ਹੈ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਹੋਵੇ, ਜਿੱਥੇ ਉਹਨਾਂ ਦੀ ਅਲਟੀਮੇਟ ਜਿਹੜੀ ਉਹਨਾਂ ਨੂੰ ਜਦੋਂ ਫਾਂਸੀ ਦਿੱਤੀ ਗਈ ਸੀ। ਔਰ ਉੱਥੇ ਹੀ ਤੁਹਾਨੂੰ ਪਤਾ ਹੋਵੇਗਾ ਕਿ ਜਿਹੜੇ ਗਦਰੀ ਬਾਬੇ ਸੀ, ਕਰਤਾਰ ਸਿੰਘ ਸਰਾਭਾ, ਹੋਰ ਵੀ ਜਿਹੜੇ ਸਾਡੇ ਬਹੁਤ ਸਾਰੇ ਕ੍ਰਾਂਤੀਕਾਰੀ ਆ, ਉਹਨਾਂ ਨੂੰ ਉਸੇ ਜਗ੍ਹਾ ਤੇ ਉੱਤੇ ਜਿਹੜੀ ਹੈਗੀ ਆ ਫਾਂਸੀ ਦਿੱਤੀ ਗਈ ਸੀ। ਸੋ ਪਾਕਿਸਤਾਨ ਦੇ ਵਿੱਚ ਮੈਂ ਸਮਝਦਾ ਕਿ ਅਜੇ ਵੀ ਜਿਹੜੇ ਮੈਜੋਰਟੀ ਲੋਕ ਆ ਜੀ, ਜਿਹੜੇ ਹੈਗੇ ਆ ਨਾ ਜੀ, ਵਾਸਟ ਮੈਜੋਰਟੀ, ਉਹ ਭਗਤ ਸਿੰਘ ਨੂੰ ਆਪਣਾ ਹੀਰੋ ਸਮਝਦੇ ਆ। ਔਰ ਉੱਥੇ ਪਾਕਿਸਤਾਨ ਦੇ ਵਿੱਚ ਹੀ ਜਿਹੜਾ ਜਿਹੜਾ ਸ਼ਹੀਦ ਆਜ਼ਮ ਦਾ ਘਰ ਹੈ ਆਪਣਾ, ਉਹਨੂੰ ਉਹਨਾਂ ਨੇ ਉਹਦਾ ਨਾਂ ਹੀ ਉਹਨਾਂ ਨੇ ਭਗਤ ਸਿੰਘ ਹਵੇਲੀ ਰੱਖਿਆ। ਔਰ ਸਾਰੇ ਜਿੰਨੇ ਉਹਦੇ ਜਿਹੜੇ ਉਹ ਸਕੂਲ 'ਚ ਗਿਆ ਸੀਗਾ, ਜਿਹੜੀਆਂ ਉਹਦੀਆਂ ਕਿਤਾਬਾਂ ਸੀ, ਜਿਹੜੇ ਉਹਨੇ ਕੱਪੜੇ ਪਾਏ, ਉਹਨਾਂ ਨੇ ਕੱਲੀ ਕੱਲੀ ਚੀਜ਼ ਉਹਦੀ ਸੰਭਾਲ ਕੇ, ਜਿਹਦੇ 'ਚ ਖਾਣਾ ਖਾਧਾ, ਹਰ ਇੱਕ ਚੀਜ਼ ਉਹਨਾਂ ਨੇ ਸੰਭਾਲ ਕੇ ਰੱਖੀ ਆ। ਸੋ ਭਗਤ ਸਿੰਘ ਦੀ ਜਿਹੜੀ ਉਹਨਾਂ ਉਹਨਾਂ ਉਹ ਉਹ ਕਿਸੇ ਮੁਹਤਾਜ ਨਹੀਂ ਆ, ਉਹਨਾਂ ਨੂੰ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਆ ਕਿਸੇ ਪਾਕਿਸਤਾਨੀ ਕੋਲੋਂ। ਉਹ ਆਰਮੀ ਦਾ ਬੰਦਾ ਜਿਹੜਾ ਕਹਿ ਰਿਹਾ, ਉਹਦੀ ਸੋਚ ਉਹੀ ਆ, ਉਹ ਵੀ ਉਹ ਵੀ ਅੰਗਰੇਜ਼ਾਂ ਦਾ ਪਿੱਠੂ ਆ ਜੀ।
ਡਾਕਟਰ ਸਾਹਿਬ, ਬਾਈਪੋਲ ਦੇ ਦੌਰਾਨ ਖਾਸ ਕਰਕੇ ਗਿੱਦੜਬਾਹਾ, ਚਾਹੇ ਮਨਪ੍ਰੀਤ ਬਾਦਲ ਹੋਣ, ਰਾਜਾ ਵੜਿੰਗ ਹੋਣ, ਵਾਇਲੇਸ਼ਨ ਦੀਆਂ ਗੱਲਾਂ ਸਾਹਮਣੇ ਆਈਆਂ, ਇਲਜ਼ਾਮ ਲੱਗੇ, ਸਵਾਲ ਉੱਠੇ, ਔਰ ਹੁਣ ਉਹਨਾਂ ਦੇ ਖਿਲਾਫ ਕਾਰਵਾਈ ਦੀ ਗੱਲ ਹੋ ਰਹੀ ਹੈ, ਨੋਟਿਸ ਦੀ ਗੱਲ ਹੋ ਰਹੀ ਹੈ।
ਦੇਖੋ, ਤੁਹਾਨੂੰ ਯਾਦ ਹੋਣਾ, ਕਹਿੰਦੇ ਹੁੰਦੇ ਆ ਵੀ ਜਿਹੜੀ ਹਿਸਟਰੀ ਰਿਪੀਟਸ ਇਟਸੈਲਫ। ਅੰਮ੍ਰਿਤਸਰ ਦੇ ਵਿੱਚ ਵੀ ਦੋ ਵੱਡੇ ਵੱਡੇ ਦਬੰਗ, ਬੜੇ ਬੜੇ ਵੱਡੇ ਲੀਡਰ ਸੀਗੇ ਜੀ, ਮੈਂ ਨਾਂ ਨਹੀਂ ਲੈਂਦਾ ਉਹਨਾਂ ਦਾ, ਉਹ ਲੜਦੇ ਰਹਿ ਗਏ। ਅਸੀਂ ਸਾਡੀ ਸਾਡੀ ਕੁੜੀ ਉੱਥੋਂ ਸੀਟ ਕੱਢ ਕੇ ਲੈ ਗਈ। ਇਹਨਾਂ ਨੂੰ ਗਿੱਦੜਬਾਹੇ ਜੋ ਕਰਦੇ ਆ ਕਰੀ ਜਾਣ ਦੇ, ਅਸੀਂ ਸੀਟ ਕੱਢ ਕੇ ਲੈ ਜਾਣੀ ਆ ਚੁੱਪਚਾਪ।